ਜੀ ਕੱਲ੍ਹ ਨਾ ਤੂੜੀ ਵਾਲਾ ਟਰੱਕ ਆਇਆ ਵਾ, ਤੂੜੀ ਵਾਲਾ ਟਰੱਕ ਆਇਆ ਵਾ, ਉਹ ਦੂਜਾ ਸੁਖਵਿੰਦਰ ਸਿੰਘ ਦਾ, ਸੁਖਵਿੰਦਰ ਸਿੰਘ ਦਾ ਟਰੱਕ ਆਇਆ ਤੂੜੀ ਵਾਲਾ। ਅਸੀਂ ਆਖਿਆ ਵਾ ਮਾਂ ਵੀ ਮੇਰੀ ਫਸਲ ਦਾ ਨੁਕਸਾਨ ਹੁੰਦਾ ਤੇ ਮੇਰੀ ਫਸਲ ਦਾ ਨੁਕਸਾਨ ਆ ਗਿਆ, ਤੂੜੀ ਤੁਸੀਂ ਲੱਦ ਲਓ ਉੱਥੇ ਪਏ ਤੇ ਡੱਕ ਕੇ, ਪਏ ਡੱਕ ਕੇ ਤੂੜੀ ਲੱਦ ਲਓ।
ਹੂੰ।
ਹੁਣ ਗੱਲ ਕਰ ਪਹਿਲਾਂ।
ਤੂੜੀ ਪਏ ਤੇ ਡੱਕ ਕੇ ਲੱਦ ਲਓ। ਇਹਨੇ ਇੰਨੀ ਗੱਲ ਕਰਕੇ ਟਰੱਕ ਵਾਲਾ ਚਲੇ ਗਿਆ ਵਾ, ਮੇਰਾ ਨੁਕਸਾਨ ਹੁੰਦਾ, ਟਰੱਕ ਵਾਲਾ ਚਲੇ ਗਿਆ ਵਾ। ਮੁੜ ਕੇ ਬਾਅਦ ਦੇ ਵਿੱਚ ਨਾ ਆ ਗਏ ਜਦ ਸੁਖਵਿੰਦਰ ਸਿੰਘ ਮੈਨੂੰ ਆਂਹਦਾ ਤੂੰ ਮੈਂ ਟਰੱਕ ਮੋੜਦਾ। ਮੈਂ ਤਾਂ ਟਰੱਕ ਨਹੀਂ ਗਾ ਮੋੜਿਆ ਭਰਾ, ਮੈਂ ਇਹਨੂੰ ਇਹ ਗੱਲ ਆ ਕਿ ਮੇਰੀ ਬਾਪ ਦੀ ਉਹਨੀ ਕੁ ਮਾਤੜ ਬੰਦਾ, ਮੇਰੀ ਬਾਪ ਦੇ ਨੁਕਸਾਨ ਹੁੰਦਾ, ਤੇ ਬਾਪ ਦੇ ਨੁਕਸਾਨ ਨਾ ਕਰ ਤੇ ਪੈਸੇ ਡੱਕ ਕੇ ਲੱਦ ਲਾ।
ਇਹ ਕੱਲ੍ਹ ਦੀ ਗੱਲ ਹੈ?
ਕੱਲ੍ਹ ਦੀ ਗੱਲ ਹੈ।
ਅੱਜ ਫਿਰ ਦੁਬਾਰਾ ਝਗੜਾ ਹੋਇਆ?
ਅੱਜ ਫੇਰ ਅੱਜ ਮਾਤਾ ਚੱਲੀ ਗੁਰਦੁਆਰੇ ਬਾਬੇ ਬਘੇਲ ਸਾਹਿਬ ਦੇ, ਐਤਵਾਰ ਦਾ ਦਿਹਾੜਾ ਸੀ।
ਹੂੰ।
ਅੱਜ ਰਾਜੀਨਾਮਾ ਰੱਖਿਆ 10 ਵਜੇ, 10 ਵਜੇ ਦਾ ਰਾਜੀਨਾਮਾ ਰੱਖਿਆ, ਉੱਥੇ ਜਾਣਾ 10
ਗੱਲ ਤਾਂ ਪਹਿਲਾਂ ਕਰ ਪਿਆ।
10 ਵਜੇ ਜਾਣਾ, 10 ਵਜੇ ਜਾਣਾ ਸੀ ਉੱਥੇ ਰਾਜੀਨਾਮਾ। ਇੱਦਾਂ ਦੀ ਮੈਂ ਬਾਬੇ ਬਘੇਲ ਸਾਹਿਬ ਦੇ ਮੱਥਾ ਟੇਕ ਆਵਾਂ। ਜੇ ਉਹ ਮੱਥਾ ਟੇਕਣ ਗਏ ਆ, ਚੱਲੀਏ ਤੇ ਝੁੰਡ ਪਲਟ ਪਾਲਟੀ ਜਿਹੜੀ ਹੈ ਸਾਰੀ ਕੁੜੀ ਉਹ ਖਲੋਤੀ ਬੁੱਗੇ ਅੱਗੇ, ਤੇ ਨਭ, ਸਾਜਨ ਤੇ ਕਾਲਾ ਤੇ ਕਾਲੇ ਦੀ ਮਾਂ, ਕੁੜੀਆਂ ਜੋ ਬਰਾਬਰ ਦੇ, ਕੁੜੀ ਨੇ ਮਾਰਿਆ ਲਲਕਾਰਾ, ਆ ਗਈ ਜੇ ਫੜ ਲਓ, ਤੇ ਮੁੰਡੇ ਨੇ ਸਾਜਨ ਨੇ ਮਾਰੀ ਇੱਟ। ਇੱਥੇ ਜਦੋਂ ਇੱਟ ਵੱਜੀ ਆ ਨਾਲ ਹੀ ਲਹੂ ਦੇ ਕਾ ਕਾ ਬੇਹੋਸ਼ ਹੋ ਕੇ ਥੱਲੇ ਡਿੱਗ ਪਈ ਆ। ਮੈਂ ਤਾਂ ਮਗਰ ਮੈਨੂੰ ਤਾਂ ਪਤਾ ਲੱਗਾ, ਘਰ ਦੀ ਮੇਰੇ ਪਾ ਉਹ ਚੁੱਕ ਕੇ ਖਿੱਚ ਖਿਚਾ ਕੇ ਲਿਆਏ ਘਰੇ। ਘਰੇ ਦਾ ਕੁੱਟਿਆ ਮਾਰਿਆ ਤਾਂ ਲਾਸ਼ਾਂ ਪਈਆਂ ਸਾਰੀਆਂ, ਸਾਰੀਆਂ ਪਈ ਵੇਖੀਆਂ ਪੁਲਿਸ ਮੁਲਾਜ਼ਮਾਂ। ਫਿਰ ਵੀਡੀਓ ਵੀ ਸਾਡੇ ਕੋਲ ਹੈਗੀਆਂ। ਘਰੇ ਆਣ ਕੇ ਮੁੜ ਕੇ ਗੱਲ ਜਦੋਂ ਕੱਲ੍ਹ ਪਏ ਆ, ਮੁੜ ਕੇ ਅੱਜ ਇਹ ਕੰਮ ਕਰਤਾ। ਅਸੀਂ ਪੁਲਿਸ ਕੋਲ ਗਏ ਆ, ਉਹ ਦਰਖਾਸਤ ਦੇ ਕੇ ਉੱਥੇ ਘਰਿਆਲੇ ਖੜੇ, ਘਰਿਆਲੇ ਜਾ ਕੇ ਦਾਖਲ ਕਰਾਈ ਹੈ। ਉਹਨਾਂ ਆਖਿਆ ਇਹਨੂੰ ਰੈਫਰ ਕਰਤਾ ਨਾ, ਨਹੀਂ ਦਵਾ ਦਾ ਭਜਾ ਕੇ ਲੈ ਜਾਓ ਇੱਥੇ ਆਪਣੇ ਪੱਟੀ, ਪੱਟੀ ਹਸਪੀਟਲ ਲਈ ਕਹਿ ਦੇਣਾ, ਆਖਿਆ ਨਹੀਂ ਆਉਂਦਾ, ਮੌਤ ਹੋ ਗਈ ਹੈ।
ਹੂੰ।
ਮੁੜ ਕੇ ਹੁਣ ਪੁਲਿਸ ਵਾਲੇ ਆਏ ਆ, ਪੁਲਿਸ ਵਾਲੇ ਕਾਰਵਾਈ ਕਰਨ ਡਏ ਆ। ਮੈਂ ਪੁਲਿਸ ਦਾ ਇਨਸਾਫ ਉਹ ਮੰਗਦਾ ਵਾਂ, ਸਰਕਾਰ ਤੋਂ ਇਨਸਾਫ ਮੰਗਦਾ। ਮੈਂ ਮਾਤੜ ਬੰਦਾ, ਮੈਂ ਭੈਣੇ ਉਹ ਆਂਹਦੇ ਸਾਡੇ ਕੋਲ ਸਰਕਾਰ ਆ, ਸਾਡੇ ਕੋਲ ਪੈਸਾ, ਸਾਡੇ ਕੋਲ ਪਾਵਰ ਆ, ਸਾਡਾ ਕੀ ਕਰ ਲਏਗਾ। ਕੁੜੀ ਲਲਕਾਰੇ ਮਾਰਦੀ ਨਾ ਪ੍ਰੀਤ ਜਿਹੜੀ ਨਵਦੀਪ ਕੌਰ, ਕੁੜੀ ਲਲਕਾਰੇ ਮਾਰਦੀ ਆ, ਮੋਬਾਇਲ ਦੇ ਵਿੱਚ ਵੀਡੀਓ ਆ, ਤੇ ਸਾਡਾ ਕੀ ਕਰ ਲਏਗਾ, ਸਾਡੀ ਸਰਕਾਰ ਆ। ਮੁੰਡਾ ਮੇਰਾ ਕੋਈ ਜਵਾਂਦਰੂ ਬਾਂਹ ਉਹਦਾ ਤੇਰੀ ਮੈਂ ਬਾਂਹ ਟੁੰਡਿਆ ਤੇ ਜੀ ਵੱਢਣੀ ਜਿਹੜਾ ਗਾਲਾ। ਉਦੋਂ ਮੈਂ ਤਿੰਨ ਚਾਰ ਹੀ ਲੱਗੇ ਇਹਨਾਂ ਨੇ ਮੇਰੇ ਤੇ ਕਰਤੇ। ਅੱਜ ਤਾਂ ਹੁਣ ਆਏ ਨੇ ਕਰਦੇ। ਮੈਂ ਸਰਕਾਰ ਤੋਂ ਤੇ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕਰਦਾ, ਮੈਨੂੰ ਇਨਸਾਫ ਮਿਲਣਾ ਚਾਹੀਦਾ। ਮਾਤੜ ਬੰਦਾ, ਮੇਰੇ ਕੋਲ ਨਾ ਕੋਈ ਪੈਸਾ ਤੇ ਨਾ ਮੇਰੇ ਕੋਲ ਕੋਈ ਪਾਵਰ ਹੈ। ਮੈਂ ਬਸ ਹੱਥ ਜੋੜ ਕੇ ਬੇਨਤੀ ਕਰਦਾ, ਮੈਨੂੰ ਇਨਸਾਫ ਮਿਲਣਾ ਚਾਹੀਦਾ, ਇਨਸਾਫ ਮਿਲਣਾ ਚਾਹੀਦਾ।
ਬਸ ਤੂੜੀ ਤੋਂ ਲੜਾਈ ਹੋਈ ਸੀ।
ਹਾਂਜੀ।
ਤੇ ਕੱਲ੍ਹ ਲੜਾਈ ਝਗੜਾ ਹੋਇਆ ਤੇ ਅੱਜ ਮਾਤਾ ਗੁਰਦੁਆਰੇ ਜਾਣ ਡਏ ਸੀ, ਇਹਨਾਂ ਨੇ ਲਲਕਾਰਾ ਮਾਰ ਕੇ ਫੜ ਕੇ ਮਾਤਾ ਨੂੰ ਕੁੱਟ ਮਾਰ ਕੀਤੀ ਆ ਤੇ ਇੱਟਾਂ ਮਾਰਿਆ ਤੇ ਮਾਤਾ ਦੀ ਮੌਤ ਹੋ ਗਈ।
ਹੂੰ। ਹਾਂਜੀ। ਕਿਹਨੇ ਮਾਰਿਆ?
ਫਿਰ ਉਸ ਤੋਂ ਬਾਅਦ ਅਸੀਂ ਇੱਥੇ ਲੈ ਕੇ ਆਏ ਹਾਂ, ਮੌਤ ਹੋ ਗਈ।
ਤੇ ਪੱਟੀ ਆਉਂਦੇ ਮੌਤ ਹੋਈ।
ਹਾਂਜੀ, ਪੱਟੀ।
ਕੀ ਮੰਗ ਕੀ ਕਰਦੇ?
ਮੰਗ ਇਨਸਾਫ ਚਾਹੀਦਾ ਸਾਨੂੰ। ਹਾਂਜੀ।
ਤੇ ਦੋਸ਼ੀਆਂ ਤੇ ਕਾਰਵਾਈ?
ਹਾਂਜੀ, ਦੋਸ਼ੀਆਂ ਤੇ ਕਾਰਵਾਈ।
ਤੁਹਾਨੂੰ ਪਤਾ ਕਿ ਇਹਨਾਂ ਦੋਸ਼ੀਆਂ ਦੇ ਨਾਂ ਦਾ ਪਤਾ?
ਹਾਂਜੀ, ਸਵਿੰਦਰ ਕਾਲਾ, ਇੱਕ ਸਵਿੰਦਰ ਸਿੰਘ ਤਾਏ ਸਾਡੇ ਦਾ ਮੁੰਡਾ
ਹੂੰ। ਹੋਰ ਕੌਣ ਹੈ?
ਕੁੜੀ ਨਵਪ੍ਰੀਤ ਕੌਰ, ਮੁੰਡਾ ਉਹਨਾਂ ਦਾ ਬੇਟਾ ਸਾਜਨ।
ਲੜਕੀ ਦੀ ਮਾਤਾ ਦੀ ਡੈਥ ਹੋਈ ਹੈ ਬਲਵਿੰਦਰ ਕੌਰ ਦੀ, ਤੇ ਅਸੀਂ ਮੌਕੇ ਤੇ ਆਏ ਆ।
ਹਾਂਜੀ।
ਜੋ ਤਫਤੀਸ਼ ਤੱਥਾਂ ਦੇ ਆਧਾਰ ਤੇ ਜੋ ਬਿਆਨ ਲਿਖਾਉਣਗੇ, ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਵੇਗੀ।
ਸਰ, ਕੀ ਝਗੜਾ ਕਿਸ ਗੱਲ ਤੋਂ ਹੋਇਆ, ਪਤਾ ਲੱਗਾ ਕੁਛ?
ਕੋਈ ਇਹਨਾਂ ਦੇ ਟਰੱਕ ਤੂੜੀ ਤੋਂ ਹੋਇਆ ਝਗੜਾ, ਉੱਥੇ ਟਰੱਕ ਟੁੱਕ ਲੱਗਾ ਸੀ ਕੋਈ ਉਹਦਾ, ਉਹਦੇ ਤੋਂ ਝਗੜਾ ਹੋਇਆ।
ਹਾਂਜੀ। ਤੇ ਕੀ ਪਤਾ ਲੱਗਾ ਥੋੜਾ ਬਹੁਤ ਜਾਣਕਾਰੀ ਤੇ ਸਾਫ ਤੋਂ ਪਤਾ ਲੱਗਾ ਵੀ ਕਿਸ ਤਰ੍ਹਾਂ ਜਿਹੜੀ ਮਾਤਾ ਦੀ?
ਮਾਤਾ ਦੀ ਇਹ ਸਿਰੇ ਇੱਟ ਮਾਰੀ ਹੈ ਸਿਰ ਦੇ ਵਿੱਚ।
ਤੇ ਕਿਹਨਾਂ ਵੱਲੋਂ ਮਾਰੀ?
ਉਹਦੇ ਵਿੱਚ ਉਹ ਦੱਸਿਆ ਜੀ ਇਹਨਾਂ ਨੇ, ਜੋ ਬਿਆਨ ਲਿਖਾਉਣਗੇ ਉਸ ਹਿਸਾਬ ਨਾਲ।
ਇੱਕ ਵੀਡੀਓ ਮਾਤਾ ਦੀ ਜਿਹੜੀ
ਉਹਦੇ ਵਿੱਚ ਆਉਣ ਡਿਆ ਸੀ ਵਿੱਚ ਵੀ ਜਿਹੜਾ ਵਾ ਮੁੰਡੇ ਨੇ ਮਾਰੀ ਹੈ। ਹੋਰ ਬਸ ਜੋ ਬਿਆਨ ਲਿਖਾਉਣਗੇ ਉਹਦੇ ਆਧਾਰ ਤੇ ਆਪਾਂ ਪਰਚੇ ਦਰਜ ਕਰਾਂਗੇ।
ਕੀ ਤਫਤੀਸ਼ ਕੀਤੀ ਜਾਂਦੀ?